ਇਹ ਬ੍ਰਾਂਚ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨੌਂ ਨੌਂ ਨੂੰ ਅਸੀਂ ਇੱਕ ਦੋਸ਼ੀ ਪਕੜਿਆ ਸੀ, ਜਿਹਦੇ ਕੋਲ ਇੱਕ ਕਿਲੋ ਹੈਰੋਇਨ ਬਰਾਮਦ ਕੀਤੀ ਸੀ ਤੇ ਚਾਰ ਲੱਖ ਡਰੱਗ ਮਨੀ ਬਰਾਮਦ ਕੀਤੀ ਸੀ। ਉਸ ਦੀ ਕੜੀ ਦੇ ਵਿੱਚ ਹੀ ਚਾਰ ਹੋਰ ਦੋਸ਼ੀ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਕੋਲ ਦਸ ਕਿਲੋ ਹੈਰੋਇਨ ਬਰਾਮਦ ਕੀਤੀ ਔਰ ਇੱਕ ਵੱਡੀ ਕਾਮਯਾਬੀ ਹੈ ਸਾਡੇ ਸੀਆਈਏ ਸਟਾਫ ਦੇ। ਔਰ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ, ਡਿਟੇਲਸ ਤੁਹਾਡੇ ਕੋਲ ਆ ਗਈਆਂ ਹੋਣਗੀਆਂ। ਇਹਨਾਂ ਕੋਲੋਂ ਅਸੀਂ ਦਸ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਫਰੋਮ ਫਿਰੋਜ਼ਪੁਰ।
ਕਿੱਥੋਂ ਗ੍ਰਿਫਤਾਰ ਕਿੱਥੋਂ ਕੀਤੇ ਸਰ?
ਹਾਂਜੀ, ਫਿਰੋਜ਼ਪੁਰ ਤੋਂ।
ਸਰ, ਉੱਥੇ ਫਿਰ ਇਹਨਾਂ ਵੱਡਾ ਨੈਕਸਸ ਹੋ ਸਕਦਾ ਜਿਸ ਤਰ੍ਹਾਂ?
ਇਹਨਾਂ ਦਾ ਨੈਕਸਸ ਹੈ ਜੀ, ਅਕ੍ਰੋਸ ਦਾ ਬਾਰਡਰ ਹੈ। ਇਹ across the border via drone ਮੰਗਾਉਂਦੇ ਸੀ ਔਰ ਇਹਨਾਂ ਦੇ ਉੱਤੇ ਕੰਟੈਕਟਸ ਹੈਗੇ।
ਚਾਰੋਂ ਚਾਰੋਂ ਉੱਥੇ ਰਹਿਣ ਵਾਲੇ ਆ, ਫਿਰੋਜ਼ਪੁਰ ਦੇ?
ਉਹ ਡਿਟੇਲ ਦਿੱਤੀ ਹੋਈ ਹੈ ਇਹਦੇ ਵਿੱਚ। ਫਿਰੋਜ਼ਪੁਰ ਦੇ, ਮਮਦੋਟ ਔਰ ਥਾਣਾ ਸਦਰ ਦੇ। ਦੋ ਮਮਦੋਟ ਦੇ ਰਹਿਣ ਵਾਲੇ ਆ, ਦੋ ਥਾਣਾ ਸਦਰ ਦੇ ਰਹਿਣ ਵਾਲੇ।
ਕਦੋਂ ਕਦੋਂ ਤੋਂ ਐਕਟਿਵ ਨੇ ਸਰ ਇਹ ਲੋਕ ਜਿਹੜੇ ਤੁਸੀਂ ਫੜੇ ਨੇ, ਪੁਰਾਣੇ ਹਿਸਟਰੀ?
ਇਹਦਾ ਹੁਣ ਤਫਤੀਸ਼ ਹੈਗਾ ਜੀ ਕਿੰਨਾ ਕੁ ਪੁਰਾਣੇ ਐਕਟਿਵ ਨੇ। ਵੈਸੇ ਕਿਉਂਕਿ ਅਕ੍ਰੋਸ ਦਾ ਬਾਰਡਰ ਗੱਲ ਕਰ ਰਹੇ ਨੇ ਤਾਂ ਡੈਫੀਨਿਟਲੀ ਪੁਰਾਣੇ ਹੀ ਹੋਣਗੇ।
ਮੀਡੀਅਮ ਕੀ ਸੀਗਾ ਇਹਨਾਂ ਨਾਲ ਉਹਨਾਂ ਨਾਲ ਕੰਟੈਕਟ ਕਰਨ?
Virtual calls.
Virtual WhatsApp call.
ਕਾਲ।
ਤੇ ਇਹ ਟਾਰਗੇਟ ਆਡੀਅੰਸ ਕਿਹੜੀ ਹੈ ਜੀ ਇਹਨਾਂ ਦੀ ਅੱਗੇ ਸਪਲਾਇਰ ਆਲ ਓਵਰ ਪੈਨ?
ਅੱਗੇ ਜਿਹੜੇ ਆਲ ਓਵਰ ਜਿੱਥੇ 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 ਅਹ, ਇਹਨਾਂ ਦੇ ਕੋਲ ਕੋਈ ਡਿਮਾਂਡ ਆਂਦੀ ਹੈ, ਉੱਥੇ ਉੱਥੇ ਆਲਰੇਡੀ ਉਹਨਾਂ ਦਾ ਨੈਕਸਸ ਹੈਗਾ। ਹੁਣ ਉਹ ਅਸੀਂ ਫਾਰਵਰਡ ਬੈਕਵਰਡ ਲਿੰਕੇਜ ਵਿੱਚ ਜਾਵਾਂਗੇ ਤੇ ਉਹਨੂੰ ਬ੍ਰੇਕ ਕਰਾਂਗੇ।
ਪੰਜਾਬ ਦੇ ਨਾਲ ਪੰਜਾਬ ਦੀ ਜਿਹੜੀ ਤਸਕਰਾਂ ਨਾਲ ਜਿਹੜੇ ਲਿੰਕ ਨੇ, ਇੱਕ ਕਿਲੋ ਨਾਲ ਚਾਰ ਕਿਲੋ ਲੱਖ ਰੁਪਏ ਫੜਿਆ ਸੀ, ਇਹ ਇਕੱਲਾ ਇਹੀ ਸੀ ਇਹਨਾਂ ਦਾ ਸਪਲਾਇਰ ਕਿ ਉਹਨਾਂ ਦੇ ਹੋਰ ਵੀ ਇਹਨਾਂ ਦੇ ਨਾਲ ਨਾਮ ਆਏ ਸਾਹਮਣੇ ਲੋਕਾਂ ਦੇ?
ਕਿਹਨਾਂ ਦੇ ਨਾਲ?
ਤੇ ਇਹਨਾਂ ਦੇ ਚਾਰ ਬੰਦੇ ਨਾਲ।
ਨਹੀਂ, ਇਹ ਚਾਰ ਬੰਦੇ ਜਿਹੜਾ ਉਹ ਪਕੜਿਆ ਸੀ, ਉਹਦੀ ਕੜੀ ਦੇ ਵਿੱਚ ਹੀ ਇਨਫੋਰਮੇਸ਼ਨ ਡਿਵੈਲਪ ਕਰਦੇ ਕਰਦੇ ਅਸੀਂ ਇਹਨਾਂ ਚਾਰ ਬੰਦਿਆਂ ਤੱਕ ਪਹੁੰਚੇ।
ਪੰਜਾਬ ਦੇ ਕੋਈ ਹੋਰ ਬੰਦੇ ਨਾਮ ਤੋਂ ਨਾਲ ਆਏ?
ਹਾਂਜੀ।
ਪੰਜਾਬ ਦੇ ਕੋਈ ਹੋਰ ਬੰਦੇ ਨਾਲ ਇਹਨਾਂ ਦੇ ਇਨਵੋਲਵ ਹੋਏ?
ਇਹ ਚਾਰੋਂ ਬੰਦੇ ਪੰਜਾਬ ਦੇ ਨੇ ਜੀ।
ਇਸ ਤੋਂ ਇਲਾਵਾ ਚਾਰ
ਕੋਈ
ਚਾਰ ਤੋਂ ਇਲਾਵਾ ਹੁਣ ਤਫਤੀਸ਼ ਚਾਹੇਗਾ ਜੀ, ਹਾਲੇ ਤੱਕ ਕੱਲ ਪਕੜੇ ਨੇ। ਮੇਨ ਇਹਨਾਂ ਦਾ ਹਰਜਿੰਦਰਪਾਲ ਸਿੰਘ।
ਨਾਮ ਇੱਕ ਵਾਰੀ ਸਰ ਸਾਰਿਆਂ ਦੇ ਕਰ ਦਿਓ, ਐਕਚੁਅਲੀ ਪ੍ਰੈਸ।
ਇਹ ਜੀ ਅਸੀਂ ਜਿਹੜੇ ਚਾਰ ਹੁਣ ਪਕੜੇ ਨੇ, ਇਹ ਹਰਜਿੰਦਰਪਾਲ ਸਿੰਘ ਨੇ, ਵੀਰ ਸਿੰਘ ਹੈ, ਇੱਕ ਸੁਰਮੁਖ ਸਿੰਘ ਹੈ, ਇੱਕ ਮਲੂਕ ਸਿੰਘ।
ਇਹਨਾਂ ਦਾ ਕੀ
ਤੇ ਇਹਨਾਂ ਦਾ ਮੇਨ ਹਰਜਿੰਦਰਪਾਲ ਸਿੰਘ ਸੀ, ਜਿਹੜਾ ਅੱਗੇ ਫਰਦਰ ਇਹਨਾਂ ਬੰਦਿਆਂ ਨੂੰ ਡਿਸਟ੍ਰੀਬਿਊਟ ਕਰਦਾ ਸੀ।
ਕਿੰਗ ਇਹਨਾਂ ਦਾ ਹਰਜਿੰਦਰਪਾਲ ਹੈ?
ਮੇਨਲੀ ਇਹ ਬਾਰਡਰ ਦਾ ਏਰੀਆ ਕਿਹੜੀ ਵਾਲੀ ਸਾਈਡ ਦਾ ਸਰ? ਇਹ ਫਾਜ਼ਿਲਕਾ ਦਾ ਜਿਹੜਾ ਬਾਰਡਰ ਉਹਦੇ ਕੋਲ ਆਲੇ ਦੁਆਲੇ?
ਫਿਰੋਜ਼ਪੁਰ, ਫਾਜ਼ਿਲਕਾ ਸਾਰਾ।
ਇੱਥੇ ਪਿੰਡ ਕਿਹੜਾ ਸੀਗਾ ਜਿੱਥੇ ਇਹ ਸੁੱਟਦੇ ਸੀਗੇ ਮੇਨ, ਉਧਰੋਂ ਡਰੋਨ ਆ ਕੇ ਸੁੱਟਦਾ ਸੀ?
ਗੰਡੂ ਕਿਲਚੀ। ਓਕੇ, ਦਿੱਤਾ ਹੋਇਆ ਜਿੱਥੋਂ ਦਾ ਇਹ ਮੇਨ ਹੈਗਾ।
ਉੱਥੇ ਦੀ ਬਾਰਡਰ ਫੈਂਸਿੰਗ ਤੇ ਇਹ ਕਿੰਨੇ ਕੁ ਦਾ ਕਿੰਨਾ ਕੁ ਡਿਸਟੈਂਸ ਹੈਗਾ ਉੱਥੋਂ ਜਿੱਥੋਂ ਆਉਂਦਾ ਸੀਗਾ?
ਕਿਲੋਮੀਟਰ ਦਾ ਹੈਗਾ, ਉਹ ਤਾਂ ਤੁਹਾਨੂੰ ਪਤਾ ਸੌ ਮੀਟਰ ਤੇ ਬਾਰਡਰ ਫੈਂਸਿੰਗ ਹੈਗੀ ਆ। ਇਨਸਾਈਡ ਤਾਂ ਤੁਸੀਂ ਡਰੋਨ ਕਿਲੋਮੀਟਰ ਤੇ ਵੀ ਆ ਜਾਓ।
ਓਕੇ, ਤੇ ਇਹ ਕਦੋਂ ਇਹਨਾਂ ਨੂੰ ਸਪਲਾਈ ਆਈ ਸੀ ਸਰ?
ਇਹ ਹੁਣ ਪੁੱਛ ਕੇ ਚਾਹੂਗਾ ਕਿ ਕਦੋਂ ਸਪਲਾਈ ਆਈ ਸੀ, ਕਿੰਨੀ ਸਪਲਾਈ ਆਈ ਸੀ, ਕਿੰਨੀ ਕਿੰਨੀ ਹੋਰ ਵੰਡ ਚੁੱਕਾ, ਕਿੰਨਿਆਂ ਨੂੰ ਵੰਡ ਚੁੱਕਾ, ਇਹਨਾਂ ਤਿੰਨਾਂ ਨੂੰ ਹੀ ਵੰਡੀ ਹੈ ਕਿ ਹੋਰਾਂ ਨੂੰ ਵੀ ਵੰਡੀ ਹੈ?
ਕਿੰਨੀ ਵਾਰੀ- ਕਿੰਨੀ ਵਾਰੀ ਇਹ- ਕਿੰਨੇ ਕੁ ਕਿਲੋ ਹੁਣ ਤੱਕ ਸਪਲਾਈ ਕਰ ਚੁੱਕੇ ਹੋ?
ਇਹ ਤਾਂ ਹੁਣ ਤਫਤੀਸ਼ ਹੈ, ਐਡਵਾਂਸ ਤੇ ਤੱਕ।
ਉਹਦੀ
The buying cost, how they Money to the Pakistan smugglers? Is there any
ਉਹ ਵੀ ਤਫਤੀਸ਼ 'ਚ ਆਏਗਾ ਜੀ ਹੁਣ ਵੀ ਕਿਸ ਤਰ੍ਹਾਂ ਉਹਨਾਂ ਨੂੰ ਪੇ ਕਰਦੇ ਆ, ਜਿਨ੍ਹਾਂ ਨਾਲ ਕੰਟੈਕਟ ਹੈਗੇ ਆ, ਉਹਨਾਂ ਦੇ ਕੀ ਨੰਬਰ ਆ, ਉਹ ਸਾਰਾ ਕੁਝ ਹੀ ਆਏਗਾ ਜੀ, ਕਿਉਂਕਿ ਹਾਲੇ ਤਾਂ ਇਨੀਸ਼ੀਅਲ ਦੇ ਵਿੱਚ ਤਾਂ ਇਹੀ ਹੈ ਕਿ ਹਾਂ, ਉਧਰ ਕੰਟੈਕਟ ਹੈਗੇ ਆ।
But, but still they are paying for it.
ਹਾਂਜੀ ਹਾਂਜੀ ਡੈਫੀਨੇਟਲੀ ਪੇ ਤਾਂ ਕਰਦੇ ਹੀ।
The channel of uh,
ਉਹ ਚੈਨਲ ਬਿਲਕੁਲ ਟਰੈਕ ਕਰਾਂਗੇ ਜੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤਾਂ ਨਾਲ ਨਾਲ ਹੀ ਚੱਲੂ।
Clear, clear?
ਨਹੀਂ, ਅਜੇ ਕਲੀਅਰ ਨਹੀਂ ਜੀ, ਅਜੇ ਤਾਂ ਸਿਰਫ ਇਹੀ ਪਤਾ ਲੱਗਿਆ ਵੀ ਕਿਸ ਦੇ ਨਾਲ ਇਹ ਕੰਟੈਕਟ ਦੇ ਵਿੱਚ ਸੀਗੇ, ਉਹਦੇ ਤੋਂ ਹੋਰ ਕਿੰਨਿਆਂ ਨਾਲ ਕੰਟੈਕਟ ਵਿੱਚ ਸੀਗੇ, ਕਿੰਨਾ ਸੱਚ ਬੋਲ ਰਹੇ ਆ, ਨਹੀਂ ਬੋਲ ਰਹੇ, ਉਹ ਕੀ ਸਾਨੂੰ ਉਹ ਸਾਰਾ ਕੁਝ ਵਿੱਚ ਆਏਗਾ।